ਗੁਰੂ ਤੇਗ ਬਹਾਦਰ ਸਾਹਿਬ ਦੇ ਪਾਸ ਭਾਈ ਜੈਤਾ ਜੀ ਨੇ ਜਾ ਕਰ ਨਾ ਉਦੋਂ ਬਚਨ ਕੀਤਾ ਸੀ। ਸਤਿਗੁਰੂ ਜੀ ਨੇ ਨਾ ਉਹਨਾਂ ਦੀ ਪਿੱਠ ਦੇ ਉੱਤੇ ਹੱਥ ਰੱਖਿਆ ਤੇ ਭਾਈ ਜੈਤਾ ਜੀ ਉਹਨਾਂ ਨੂੰ ਬਚਨ ਕਰਦੇ, ਸਤਿਗੁਰੂ ਜੀ ਤੁਸੀਂ ਹੁਕਮ ਕਰੋ, ਮੈਂ ਪਿੰਜਰਾ ਪਾੜ ਕੇ ਸੁੱਟਦਾ ਜਿਹਦੇ ਵਿੱਚ ਤੁਸੀਂ ਕੈਦ ਜੇ।
ਹੂੰ।
ਸਤਿਗੁਰੂ ਜੀ ਕਹਿੰਦੇ, ਕੀ ਗੱਲ ਭਾਈ, ਇੰਨਾ ਰੋਹ ਦੇ ਵਿੱਚ ਆ, ਗੁੱਸੇ ਦੇ ਵਿੱਚ ਆ, ਇੰਨਾ ਜੋਸ਼ ਕਿਵੇਂ ਆ ਗਿਆ ਤੇਰੇ 'ਚ ਵੀ ਤੂੰ ਪਿੰਜਰਾ ਪਾੜ ਕੇ ਸੁੱਟ ਦੇਵੇਂਗਾ?
ਹੂੰ।
ਕਹਿੰਦੇ ਜੀ ਇੱਕ ਦਿਨ ਤੁਸੀਂ ਨਾ ਗੰਨਾ ਚੂਪ ਰਹੇ ਸੀ ਤੇ ਤੁਸੀਂ ਉਹ ਪੋਰ ਚੂਪ ਕੇ ਤੇ ਸੁੱਟਿਆ ਤੇ ਮੈਂ ਉਹ ਚੂਪ ਲਿਆ, ਤੇ ਇਸ ਕਰਕੇ ਮੇਰੇ 'ਚ ਇੰਨੀ ਤਾਕਤ ਆ ਗਈ ਆ ਵੀ ਮੈਂ ਇਹ ਪਿੰਜਰਾ ਪਾੜ ਕੇ ਸੁੱਟ ਸਕਦਾ ਆ।
ਹੂੰ। ਅੱਛਾ। ਅੱਛਾ।
ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਜੇ ਤੂੰ ਗੰਨਾ ਸਾਡਾ ਜੂਠਾ ਹੀ ਚੂਪਿਆ ਤੇ ਇੰਨੀ ਤਾਕਤ ਆ ਗਈ, ਤੇ ਸਾਡੇ ਵਿੱਚ ਕਿੰਨੀ ਹੋ, ਤੇ ਅਸੀਂ ਵੀ ਤਾਂ ਸ਼ਾਂਤ ਹੋ ਕੇ ਬੈਠੇ ਹੀ ਆ।
ਤੇ ਸਾਡੇ 'ਚ ਕਿੰਨੀ ਹੋਊਗੀ, ਸਹੀ ਹੈ।
ਤਾਂ ਉਹ ਉਹ ਜਰਨ ਦੀ ਤਾਕਤ ਹੋਣੀ ਚਾਹੀਦੀ।
ਹੂੰ।
ਅਜ਼ਾਰ ਗਹੋ ਜ਼ਰ ਲੈ, ਵੀ ਜਿਹੜਾ ਅਜ਼ਰ ਤਾਕਤ ਆ ਨਾ, ਉਹਨੂੰ ਜਰਨ ਦੀ ਤਾਕਤ ਹੋਣੀ ਚਾਹੀਦੀ ਆ।
ਹੂੰ।
ਜਿਵੇਂ ਆਪਾਂ ਸੌਖੀ ਉਦਾਹਰਨ ਲਈਏ ਵੀ ਜੇ ਹੁਣ ਬਦਾਮ ਖਾ ਲਈਏ ਵੀ ਤਾਕਤ ਮਿਲਦੀ ਆ, ਤਾਂ ਉਹਨੂੰ ਪਚਾਉਣ ਵਾਸਤੇ ਲੀਵਰ ਮਿਹਦਾ ਵੀ ਤੇ ਉੱਦਾਂ ਦਾ ਚਾਹੀਦਾ ਨਾ, ਅੰਦਰ ਵੀ ਤੇ ਤਾਕਤ ਚਾਹੀਦੀ ਆ।
ਹੂੰ। ਹੂੰ।